ਲਓ ਜੀ, ਅੱਜ ਆਪਾਂ ਸਿਖਾਉਣੇ ਆ ਜੋੜ।
लेकिन बता, तू मेरी और शेरन की दोस्ती फिर से कैसे करवाएगा?
ਜਿਹੜੇ ਬੱਚੇ ਜੋੜ 'ਚ ਕਮਜ਼ੋਰ ਹੈ, ਚਾਹੇ ਦੋ ਅਕਸ਼ਰਾਂ ਦੀ ਰਕਮ ਹੈ,
जो बंदा किसी की दोस्ती तुड़वा सकता है वो बनवा भी तो सकता है ना। मतलब मतलब तुम्हारी दोस्ती तुड़वाने के लिए जो भी प्लानिंग की थी वो सब मैंने की थी।
ਚਾਹੇ ਤਿੰਨ ਅਕਸ਼ਰਾਂ ਦੀ ਰਕਮ ਹੈ,
मुस्कान को मैंने ही रिंग लेके तेरे पास भेजा था और तुम्हारी वीडियो बना के रिवर्स कर दी।
ਚਾਹੇ ਚਾਰ ਅਕਸ਼ਰਾਂ ਦੀ ਰਕਮ ਹੈ,
देखा, मैंने कहा था ना ये सब अमन की प्लानिंग है।
Thank you Vimal, और सॉरी, मैंने तुम पे नहीं इस अमन पे ट्रस्ट किया।
ਕੋਈ ਵੀ ਰਕਮ ਹੈ, ਇਹਦਾ ਜੋੜ ਕਰਨਾ ਆਪਾਂ ਦੱਸਦੇ ਹਾਂ ਸਭ ਤੋਂ ਸੌਖਾ ਤਰੀਕਾ।
प्लान कर कर आ गया।
ਜਿਵੇਂ ਆਹ ਅੱਗੋਂ ਅਗਲੇ ਪਾਸੋਂ ਜੋੜ ਕਰੋ, ਤਿੰਨ ਤੇ ਦੋ ਪੰਜ, ਅੱਠ ਤੇ ਦੋ ਦਸ, ਇੱਥੇ ਆਪਾਂ ਇਸ ਤਰ੍ਹਾਂ ਦਸ ਲਿਖ ਦੇਣਾ।
कर दिया, इसका कभी नहीं करूंगा। सिर्फ उसका माफ कर रहे हैं, लेकिन एक शर्त पे।
ਇਹਦਾ ਜੋੜ ਕਿੰਨਾ ਆ ਗਿਆ? ਜ਼ੀਰੋ ਸੱਠ, ਅਠਾਈ ਤੇ ਬੱਤੀ ਸੱਠ, ਇਹਦਾ ਜੋੜ ਵੀ ਸੱਠ ਆ ਗਿਆ।
तो गाइस जल्दी जल्दी से सब्सक्राइब वाला बटन दबाओ और मेरे को माफ करवाओ। और अमन भाई क्या हाल है?
ਇਸੇ ਤਰ੍ਹਾਂ ਆਹ ਲੈ ਲਓ, ਚਾਰ ਤੇ ਤਿੰਨ ਸੱਤ, ਚਾਰ ਤੇ ਪੰਜ ਨੌ, ਜ਼ੀਰੋ ਇੱਥੇ ਪਾ ਕੇ ਨੌ ਇੱਥੇ ਲਿਖ ਦੇਣਾ, ਛੇ ਤੇ ਦੋ ਅੱਠ, ਜ਼ੀਰੋ ਇੱਥੋਂ ਪਾ ਕੇ ਅੱਠ ਇੱਥੇ ਲਿਖ ਦੇਣਾ।
और स्टूडेंट केवल भाई क्या हाल है? सब बढ़िया चल रहा है?
ਇਹ ਆਪਣਾ ਜੋੜ ਆ ਗਿਆ। ਇਹ ਜੋੜ ਆ ਗਿਆ ਸੱਤ ਸੌ ਅਠਾਨਵੇਂ। ਇਹਦਾ ਜੋੜ ਵੀ ਆ ਗਿਆ ਸੱਤ ਸੌ ਅਠਾਨਵੇਂ। ਫਿਰ ਇਹਦਾ ਲਾ ਲਓ ਚਾਰ ਅਕਸ਼ਰਾਂ ਦੀ ਰਕਮ ਦਾ, ਅੱਠ ਤੇ ਪੰਜ ਤੇਰਾਂ ਲਿਖ ਲਓ, ਛੇ ਤੇ ਨੌ ਪੰਦਰਾਂ, ਸੱਤ ਛੇ ਤੇਰਾਂ, ਅੱਠ ਸੱਤ ਪੰਦਰਾਂ। ਹੁਣ ਇਹਦਾ ਜੋੜ ਫੇਰ ਕਰ ਲਓ, ਪੰਜ ਚਾਰ ਛੇ ਚਾਰ ਇੱਕ, ਇਹਨਾਂ ਦੋਨਾਂ ਦਾ ਜੋੜ ਵੀ ਕਿੰਨਾ ਆ ਗਿਆ? ਅੱਠ ਸੱਤ ਪੰਦਰਾਂ, ਸੱਤ ਛੇ ਤੇਰਾਂ ਤੇ ਇੱਕ ਚੌਦਾਂ, ਛੇ ਨੌ ਪੰਦਰਾਂ ਤੇ ਇੱਕ ਸੋਲਾਂ, ਅੱਠ ਪੰਜ ਤੇਰਾਂ ਤੇ ਇੱਕ ਚੌਦਾਂ। ਆਹ ਜੋੜ ਵੀ ਉਹੀ ਆ ਗਿਆ ਸੇਮ, ਆਹ ਵੀ ਉਹੀ ਆ ਗਿਆ। ਇਹ ਸਭ ਤੋਂ ਸੌਖਾ ਤਰੀਕਾ ਹੈ ਜੋੜ ਕਰਨ ਦਾ। ਜਿੱਡੀ ਮਰਜ਼ੀ ਵੱਡੀ ਰਕਮ ਹੋਵੇ, ਚਾਹੇ ਦੋ ਅਕਸ਼ਰਾਂ ਦੀ ਹੋਵੇ, ਚਾਹੇ ਪੰਜ ਅਕਸ਼ਰਾਂ ਦੀ ਹੋਵੇ, ਪੰਜ ਅਕਸ਼ਰਾਂ ਦੀ ਰਕਮ ਲੈ ਲਓ, ਕੋਈ ਵੀ ਲੈ ਲਓ, ਇਹ ਜੋੜ ਕਰਨ ਦਾ ਸਭ ਤੋਂ ਸੌਖਾ ਤਰੀਕਾ ਬੱਚਿਆਂ ਨੂੰ। ਸੱਤ ਚਾਰ ਪੰਜ ਨੌ, ਪੰਜ ਛੇ ਗਿਆਰਾਂ, ਛੇ ਸੱਤ ਤੇਰਾਂ, ਅੱਠ ਸੱਤ ਪੰਦਰਾਂ। ਹੁਣ ਇਹਦਾ ਜੋੜ ਲਾ ਲਓ, ਪੰਜ ਚਾਰ ਦੋ ਨੌ ਇੱਕ ਦਸ, ਸੱਤ ਇੱਕ ਅੱਠ, ਆਹ ਜੋੜ ਆ ਗਿਆ ਇਹਦਾ। ਇੱਧਰ ਜੋੜ ਲਾਓ, ਸੱਤ ਅੱਠ ਪੰਦਰਾਂ, ਸੱਤ ਛੇ ਤੇਰਾਂ, ਇੱਕ ਚੌਦਾਂ, ਛੇ ਪੰਜ ਗਿਆਰਾਂ, ਇੱਕ ਬਾਰਾਂ, ਚਾਰ ਪੰਜ ਨੌ ਤੇ ਇੱਕ ਦਸ, ਸੱਤ ਤੇ ਇੱਕ ਅੱਠ। ਆਹ ਜੋੜ ਉਹ ਸੇਮ ਜੋੜ ਆ ਗਿਆ। ਇਹ ਸਭ ਤੋਂ ਸੌਖਾ ਤਰੀਕਾ ਜੋੜ ਕਰਨ ਦਾ। ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਦੱਸ ਦਿਓ, ਠੀਕ ਹੈ? ਓਕੇ।